ਪ੍ਰਵਾਨ। ਨਾਨਕ ਤੇ ਮੁਖ ਉਜਲੇ, ਨਾਨਕ ਤੇ ਮੁਖ ਉਜਲੇ, ਧੁਨ ਉਪਜੈ ਸ਼ਬਦ ਨਿਸ਼ਾਨ। ਗੁਰਮੁਖ ਪਿਆਰਿਓ, YouTube ਦਾ ਲਿੰਕ ਪੈ ਚੁੱਕਾ ਹੈ। ਸੰਗਤ ਨੇ ਬੇਨਤੀ ਪ੍ਰਵਾਨ ਕਰਨੀ, YouTube ਦਾ ਜੋ ਲਿੰਕ ਹੈ ਉਹ ਪੈ ਚੁੱਕਾ ਹੈ। ਪਰਮ ਸਤਿਕਾਰਯੋਗ ਗੁਰੂ ਰੂਪ ਸਤ ਸੰਗਤ ਜੀ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ। ਸਾਰੀ ਸੰਗਤ ਪਿਆਰ ਸਾਹਿਤ ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੇਰੇ ਸਾਹਿਬਾਂ ਨੇ ਆਪਾਂ ਨੂੰ ਇਹ ਸ਼ਬਦ ਅੱਜ ਦਿੱਤਾ ਹੈ, ਗੁਰ ਮਿਲ ਭਵ ਜਲ ਲੰਘੀਐ, ਦਰਗਹਿ ਪਤ ਪਰਵਾਨ। ਕਹਿੰਦੇ ਜਿੰਨੀ ਦੇਰ ਸਾਡਾ ਸਾਡੇ ਗੁਰੂ ਦੇ ਨਾਲ ਮਿਲਾਪ ਨਹੀਂ ਹੁੰਦਾ, ਗੁਰੂ ਦੇ ਨਾਲ ਮਿਲਣ ਨਹੀਂ ਹੁੰਦਾ, ਉਦੋਂ ਤੱਕ ਆਪਾਂ ਭਵਜਲ ਨੂੰ ਪਾਰ ਨਹੀਂ ਕਰ ਸਕਦੇ। ਜਦੋਂ ਭਵਜਲ ਪਾਰ ਹੋਏਗੀ, ਉਸ ਵਕਤ ਨਿਸ਼ਾਨੀ ਆ ਜਾਏਗੀ ਕਿ ਅਸੀਂ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਵਾਂਗੇ। ਦਰਗਾਹ ਦੇ ਵਿੱਚ ਉਦੋਂ ਪ੍ਰਵਾਨ ਹੋਵਾਂਗੇ ਜਦੋਂ ਸਾਡਾ ਸਾਡੇ ਗੁਰੂ ਦੇ ਨਾਲ ਮਿਲਾਪ ਹੋਏਗਾ। ਹੁਣ ਸੰਗਤ ਦੇ ਮਨ ਦੇ ਵਿੱਚ ਇੱਕ ਸਵਾਲ ਉੱਭਰ ਰਿਹਾ ਹੈ ਕਿ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਗੁਰੂ ਦੇ ਨਾਲ ਤੇ ਸਾਡਾ ਮਿਲਾਪ ਆਲਰੇਡੀ ਹੈ, ਆਲਰੇਡੀ ਅਸੀਂ ਗੁਰੂ ਦੇ ਨਾਲ ਜੁੜੇ ਹੋਏ ਹਾਂ।
ਇਹ ਜੋ ਅੱਜ ਸ਼ਬਦ ਦੀ ਸੋਝੀ ਆਪਾਂ ਨੂੰ ਦਿੱਤੀ ਹੈ, ਇਹ ਗੁਰੂ ਗ੍ਰੰਥ ਸਾਹਿਬ ਨੇ ਹੀ ਦਿੱਤੀ ਹੈ। ਇਹ ਜਿਹੜੀ ਸੋਝੀ ਮਿਲੀ ਹੈ, ਕਿੱਥੋਂ ਮਿਲੀ ਹੈ? ਗੁਰੂ ਗ੍ਰੰਥ ਸਾਹਿਬ ਦੇ ਕੋਲ। ਇਸ ਦਾ ਮਤਲਬ ਸਾਡਾ ਕੋਈ ਗੁਰੂ ਹੋਰ ਵੀ ਹੈ, ਕੋਈ ਸਾਡਾ ਗੁਰੂ ਹੋਰ ਹੈ ਜੋ ਗੁਰੂ ਗ੍ਰੰਥ ਸਾਹਿਬ ਨੇ ਆਪਾਂ ਨੂੰ ਇਹ ਦੱਸ ਪਾਈ ਹੈ, ਜੋ ਆਪਾਂ ਨੂੰ ਸਮਝਾਉਣਾ ਕੀਤਾ ਗੁਰੂ ਨੇ। ਕੀ ਆਖਿਆ? ਗੁਰ ਮਿਲ ਭਵਜਲ ਲੰਘੀਐ, ਦਰਗਹਿ ਦਰਗਾਹ ਪਤ ਪਰਵਾਨ। ਦੱਸ ਕਿਹਨੇ ਪਾਈ? ਗੁਰੂ ਗ੍ਰੰਥ ਸਾਹਿਬ ਨੇ। ਇਸ ਦਾ ਮਤਲਬ ਗੁਰਮੁਖ ਪਿਆਰਿਓ ਕੋਈ ਗੁਰੂ ਸਾਡਾ ਹੋਰ ਹੈ, ਦੱਸਿਆ ਸਾਨੂੰ ਗੁਰੂ ਗ੍ਰੰਥ ਸਾਹਿਬ ਨੇ ਹੈ। ਇੱਕ ਧਿਆਨ ਦੇ ਦਿਓ, ਇਹ ਜਿਹੜਾ ਅਧਿਆਤਮਕ ਦਾ ਮਾਰਗ ਹੈ, ਇਸ ਦੇ ਸਟੈਪ ਨੇ। ਇਸ ਦੇ ਕੀ ਨੇ? ਸਟੈਪ ਨੇ। ਇਸ ਦੇ ਸਟੈਪ ਬਾਈ ਸਟੈਪ ਸਾਨੂੰ ਚੱਲਣਾ ਪਏਗਾ। ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਸਮਝਾਉਣਾ ਕਰਦੇ ਆ, ਦੱਸਦੇ ਆ ਸਾਨੂੰ, ਅਸੀਂ ਉਸ ਦੇ ਮੁਤਾਬਕ ਹੀ ਗੁਰਮੁਖ ਪਿਆਰਿਓ ਇਸ ਦਰਗਾਹ, ਇਸ ਭਵਜਲ ਨੂੰ ਪਾਰ ਕਰਨਾ। ਇੱਥੇ ਕਿਹੜੇ ਗੁਰੂ ਦੀ ਗੱਲ ਕੀਤੀ ਹੈ? ਸ਼ਬਦ ਗੁਰੂ, ਸੁਰਤ ਧੁਨ ਚੇਲਾ। ਕਿਹੜੇ ਗੁਰੂ ਨੇ ਦੱਸ ਪਾਈ? ਗੁਰੂ ਗ੍ਰੰਥ ਸਾਹਿਬ ਨੇ। ਇਹਨਾਂ ਦੇ ਵਿਚਾਲੇ ਇੱਕ ਗੁਰੂ ਅਜੇ ਹੋਰ ਵੀ ਹੈ। ਉਹ ਕਿਹੜਾ ਹੈ? ਪਵਨ ਗੁਰੂ, ਪਾਣੀ ਪਿਤਾ। ਆ ਜਿਹੜੀ ਪੌਣ ਹੈ, ਜਿਹਦਾ ਨਾਲ ਆਪਾਂ ਜੀਂਦੇ ਹਾਂ, ਜੋ ਆਪਣੇ ਸਵਾਸ ਅੰਦਰ ਜਾਂਦਾ ਹੈ, ਜੋ ਸਵਾਸ ਆਪਣੇ ਬਾਹਰ ਆ ਰਿਹਾ ਹੈ, ਇਸ ਦੇ ਨਾਲ ਵੀ ਇਹ ਵੀ ਸਾਡਾ ਗੁਰੂ ਹੈ। ਇਸ ਗੁਰੂ ਦੇ ਰੁੱਸਿਆਂ ਵੀ ਗੱਲ ਨਹੀਂ ਬਣਨੀ। ਜਿੰਨੀ ਦੇਰ ਇਹ ਗੁਰੂ ਸਾਡਾ ਖੁਸ਼ ਹੈ ਸਾਡੇ ਨਾਲ, ਓਨੀ ਦੇਰ ਅਸੀਂ ਇਨਸਾਨ ਹਾਂ, ਓਨੀ ਦੇਰ ਆਪਾਂ ਮਨੁੱਖ ਹਾਂ, ਮਾਨਸ ਹਾਂ। ਜਦੋਂ ਗੁਰੂ ਰੁੱਸ ਗਿਆ ਤਾਂ ਗੁਰਮੁਖ ਪਿਆਰਿਓ ਉਸ ਵਕਤ ਆਪਾਂ ਡੈੱਡ ਬੋਡੀ ਦਾ ਰੂਪ ਧਾਰਨ ਕਰ ਜਾਂਗੇ, ਡੈੱਡ ਬੋਡੀ ਦਾ ਰੂਪ। ਹੁਣ ਇਸ ਤੋਂ ਜਦੋਂ ਅੱਗੇ ਲੰਘ ਜਾਂਗੇ, ਜਦੋਂ ਸਾਡਾ ਪੌਣ ਗੁਰੂ ਦੇ ਨਾਲ ਮਿਲਾਪ ਹੋ ਕੇ ਅਸੀਂ ਪੌਣ ਗੁਰੂ ਦਾ ਸਹਾਰਾ ਲੈ ਕੇ ਇਸ ਭਵਜਲ ਨੂੰ ਪਾਰ ਕਰਾਂਗੇ। ਪਹਿਲਾਂ ਜਦੋਂ ਅਸੀਂ ਇਸ ਭਵਜਲ ਨੂੰ ਪਾਰ ਕਰਾਂਗੇ, ਉਦੋਂ ਅਸੀਂ ਇੱਕ ਮਨ ਇੱਕ ਚਿੱਤ ਹੋ ਜਾਏਗਾ ਸਾਡਾ ਮਨ। ਜਦੋਂ ਗੁਰਮੁਖ ਪਿਆਰਿਓ ਆਪਣਾ ਮਨ ਇੱਕ ਚਿੱਤ ਹੋ ਗਿਆ, ਉਸ ਵਕਤ ਸਾਡੇ ਅੰਦਰ ਸ਼ਬਦ ਪ੍ਰਗਟ ਹੋਏਗਾ। ਉਸ ਮਿਲ ਉਸ ਵਕਤ ਸ਼ਬਦ ਭਾਵ ਧੁਨ ਪੈਦਾ ਹੋਏਗੀ। ਜੋ ਆਪਾਂ ਨੇ ਹੁਣ ਪੜ੍ਹਿਆ ਹੈ, ਉਹਨਾਂ ਦੇ ਮੁਖ ਜਿਨ੍ਹਾਂ ਦੇ ਇਹ ਧੁਨ ਪ੍ਰਗਟ ਹੋ ਜਾਂਦੀ ਹੈ, ਇਹ ਧੁਨ ਉਪਜ ਜਾਂਦੀ ਹੈ, ਉਹਨਾਂ ਦੇ ਜਿਹੜੇ ਮੁਖ ਨੇ ਉਹ ਉਜਲ ਹੋ ਜਾਂਦੇ ਆ। ਉਹਨਾਂ ਦੇ ਮੁਖ ਉਜਲ ਹੋ ਜਾਂਦੇ ਆ ਗੁਰਮੁਖ ਪਿਆਰੇ। ਆਪਾਂ ਹੁਣ ਪੜ੍ਹਿਆ ਸੀ ਨਾ, ਨਾਨਕ ਤੇ ਮੁਖ ਉਜਲੇ ਧੁਨ ਉਪਜੈ ਸ਼ਬਦ ਨਿਸ਼ਾਨ। ਧੁਨ ਉਹ ਪ੍ਰਗਟ ਹੋ ਗਈ ਸਾਡੇ ਅੰਦਰ। ਕਿਹੜੀ ਧੁਨ? ਸ਼ਬਦ ਦੀ ਧੁਨ। ਧੁਨ ਉਪਜੈ ਸ਼ਬਦ, ਉਹ ਸ਼ਬਦ ਦੀ ਧੁਨ, ਇਹ ਨਿਸ਼ਾਨੀ ਹੈ, ਇਹ ਨਿਸ਼ਾਨ ਸਾਡਾ ਵੀ ਹੁਣ ਇਹ ਗੁਰਮੁਖਾਂ ਦੇ ਜਿਹੜੇ ਮੁਖ ਨੇ ਇਹ ਉਜਲ ਹੋ ਗਏ। ਹੁਣ ਇੱਥੇ ਥੋੜ੍ਹਾ ਜਿਹਾ ਅੱਜ ਸ਼ੰਕਾ ਦੇ ਵਿੱਚੋਂ ਕੱਢ ਦਈਏ ਗੁਰਮੁਖਾਂ ਨੂੰ। ਜਿਹੜੇ ਗੁਰਮੁਖ ਜਿਹੜੇ ਗੁਰਮੁਖ ਇਹ ਥੋੜ੍ਹਾ ਜਿਹਾ ਖੁਸ਼ ਹੋ ਰਹੇ ਹਨ ਕਿ ਸਾਡੇ ਅੰਦਰ ਵੀ ਧੁਨ ਪੈਦਾ ਹੋ ਗਈ, ਸਾਡੇ ਅੰਦਰ ਵੀ ਸ਼ਬਦ ਪ੍ਰਗਟ ਹੋ ਗਏ, ਉਹਨਾਂ ਗੁਰਮੁਖਾਂ ਦੀ ਗੱਲ ਹੈ। ਇੱਥੇ ਸਾਡੇ ਅੰਦਰ ਦੋ ਪ੍ਰਕਾਰ ਦੇ ਸ਼ਬਦ ਪ੍ਰਗਟ ਹੁੰਦੇ ਆ। ਇੱਕ ਸ਼ਬਦ ਹੈ ਜੋ ਮਨ ਪੌਣ ਦੇ ਨਾਲ ਰਲਿਆ ਹੋਇਆ, ਜਿਹੜਾ ਮਨ ਹੈ ਇਹ ਪੌਣ ਦੇ ਨਾਲ ਰਲਿਆ ਹੋਇਆ। ਪੌਣ ਦੇ ਨਾਲ ਰਲੇ ਹੋਏ ਵੀ ਸਾਰੇ ਗੁਰਮੁਖ ਪਿਆਰਿਆਂ ਦੇ ਜੋ ਮਿਹਨਤ ਕਰਦੇ ਹੈ, ਜੋ ਮੁਸ਼ੱਕਤ ਘਾਲਦੇ ਹੈ, ਉਹਨਾਂ ਅੰਦਰ ਉਹ ਸ਼ਬਦ ਪ੍ਰਗਟ ਹੋ ਜਾਂਦੇ ਹੈ। ਉਹਨਾਂ ਅੰਦਰ ਉਹ ਸ਼ਬਦ ਪ੍ਰਗਟ ਹੋ ਜਾਂਦੇ ਆ। ਪਰ ਯਾਦ ਰੱਖੋ, ਆਪਾਂ ਨੇ ਪੌਣ ਨਾਲੋਂ ਵੱਖ ਹੋਣਾ। ਜਿਹੜਾ ਜਿਉਂਦੇ ਜੀ ਮਰਨ ਦੀ ਕਹਾਣੀ ਚੱਲੀ ਸੀ ਨਾ, ਗੱਲ ਚੱਲੀ ਸੀ, ਉਦੋਂ ਜਿਹੜਾ ਮਨ ਹੈ ਇਹ ਪੌਣ ਤੋਂ ਵੱਖ ਹੋ ਜਾਏਗਾ। ਪਰ ਤੁਸੀਂ ਕਹੋਗੇ ਜੇ ਮਨ ਪੌਣ ਤੋਂ ਵੱਖ ਹੋ ਗਿਆ ਫਿਰ ਜਿੰਦੇ ਕਿੱਦਾਂ ਰਵਾਂਗੇ? ਪੌਣ ਦੇ ਨਾਲ ਤਨ ਜੁੜਿਆ ਹੋਏਗਾ, ਤਨ, ਮਨ ਨਹੀਂ। ਪੌਣ ਦੀ ਲੋੜ ਸਾਡੇ ਤਨ ਨੂੰ ਹੈ, ਮਨ ਨੂੰ ਨਹੀਂ। ਜਦੋਂ ਅਸੀਂ ਜੁਗਤੀ ਦੇ ਦੁਆਰਾ ਜੋਗ ਜੁਗਤ ਕੀ ਕੀਮਤ ਪਾਵੈ, ਸਸੀਅਰ ਕੈ ਘਰ ਸੂਰ ਸਮਾਵੈ। ਇਹ ਇੱਕ ਜੋਗ ਇੱਕ ਜੁਗਤੀ ਹੈ। ਅਸੀਂ ਇਸ ਤਰੀਕੇ ਦੇ ਨਾਲ ਪੌਣ ਨੂੰ ਮਨ ਤੋਂ ਵੱਖ ਕਰਨਾ। ਜਦੋਂ ਪੌਣ ਵੱਖ ਕਰੇ ਤੋਂ ਜੋ ਸ਼ਬਦ ਸਾਨੂੰ ਸੁਣਾਈ ਦੇਣਗੇ, ਉਹ ਸ਼ਬਦ ਸਾਨੂੰ ਉਸ ਪਰਮ ਪਿਤਾ ਪਰਮਾਤਮਾ ਤੱਕ ਲੈ ਕੇ ਜਾਣਗੇ। ਹੁਣ ਇੱਥੇ ਇਹ ਵੀ ਛੇ ਪੰਜ ਦੇ ਵਿੱਚ ਨਾ ਪੈ ਜਿਓ ਕਿ ਸ਼ਾਇਦ ਉਹ ਕੋਈ ਸ਼ਬਦ ਹੋਰ ਨੇ, ਇਹ ਕੋਈ ਸ਼ਬਦ ਹੋਰ ਹੈ। ਨਹੀਂ, ਫਰਕ ਇੰਨਾ ਕੁ ਹੈ, ਜਿਹੜਾ ਮਨ ਹੈ ਇਸ ਵਕਤ ਪੌਣ ਦੇ ਨਾਲ ਮਿਲਿਆ ਹੋਇਆ ਹੈ। ਮਨ ਦਾ ਪੌਣ ਦੇ ਨਾਲ ਸੰਬੰਧ ਹੈ ਅਤੇ ਜਦੋਂ ਮਨ ਪੌਣ ਨੂੰ ਛੱਡ ਜਾਂਦਾ ਹੈ, ਮਨ ਦਾ ਸੰਬੰਧ ਸਿੱਧਾ ਸ਼ਬਦ ਦੇ ਨਾਲ ਜੁੜ ਜਾਂਦਾ ਹੈ। ਮਨ ਦਾ ਸੰਬੰਧ ਸਿੱਧਾ ਸ਼ਬਦ ਦੇ ਨਾਲ ਜੁੜ ਜਾਂਦਾ ਹੈ, ਪੌਣ ਤਨ ਤੱਕ ਸੀਮਿਤ ਰਹਿ ਜਾਂਦੀ ਹੈ। ਜਿਹੜਾ ਇਹ ਪੌਣ ਗੁਰੂ ਹੈ ਇਹ ਤਨ ਤੱਕ ਸੀਮਿਤ ਹੈ, ਇਹ ਤਨ ਦਾ ਗੁਰੂ ਹੈ ਪੌਣ।
ਜਿਹੜਾ ਮਨ ਦਾ ਗੁਰੂ ਹੈ ਉਹ ਹੈ ਸ਼ਬਦ। ਆ ਧਿਆਨ ਦੇ ਦਿਓ ਥੋੜ੍ਹਾ ਜਿਹਾ, ਇੱਥੇ ਐਡਜਸਟਮੈਂਟ ਕਰ ਲਿਓ। ਤਨ ਦਾ ਗੁਰੂ ਹੈ ਪੌਣ, ਮਨ ਦਾ ਗੁਰੂ ਹੈ ਸ਼ਬਦ। ਇਹ ਜਿਹੜੇ ਸ਼ਬਦ ਸੁਣ ਰਹੇ ਹੈ, ਤਨ ਦੇ ਨਾਲ ਜਦੋਂ ਮਨ ਮਿਲਿਆ ਉਦੋਂ ਵੀ ਸੁਣਦੇ ਹੈ, ਜਦੋਂ ਮਨ ਤਨ ਨੂੰ ਛੱਡ ਕੇ ਨਾਮ ਦੇ ਨਾਲ ਜੁੜ ਜਾਂਦਾ ਹੈ, ਉਦੋਂ ਜਿਹੜੇ ਸ਼ਬਦ ਸੁਣਦੇ ਹੈ, ਉਸ ਵਕਤ ਅਸੀਂ ਭਵਜਲ ਤੋਂ ਪਾਰ ਹੋਵਾਂਗੇ। ਜਿਹੜੀ ਉਹ ਧੁਨ ਸਾਡੇ ਅੰਦਰ ਪੈਦਾ ਹੋਏਗੀ, ਉਹ ਗੁਰਮੁਖ ਪਿਆਰਿਓ ਨਿਸ਼ਾਨ ਹੈ, ਉਹ ਹੈ ਨਿਸ਼ਾਨੀ ਜੁੜਿਆਂ ਦੀ। ਉਹ ਜਿਹੜੀ ਨਿਸ਼ਾਨੀ ਹੈ ਨਾ, ਉਹ ਜੁੜਿਆਂ ਦੀ ਹੈ। ਆਪਾਂ ਨੇ ਵੈਸੇ ਕਾਫੀ ਗਹਿਰਾਈ ਤੱਕ ਖੋਲ੍ਹੇ ਨੇ ਸਬਜੈਕਟ, ਪਰ ਕੁਝ ਕੁ ਸਬਜੈਕਟ ਰੱਖੇ ਹੋਏ ਆ, ਕੁਝ ਸਬਜੈਕਟ ਅਜੇ ਸਾਰੇ ਨਹੀਂ ਖੋਲ੍ਹੇ। ਕਿਉਂ ਨਹੀਂ ਖੋਲ੍ਹੇ? ਅਸੀਂ ਉਸ ਅਵਸਥਾ ਤੱਕ ਪਹੁੰਚੇ ਨਹੀਂ ਅਜੇ ਗੁਰਮੁਖ ਪਿਆਰੇ। ਇਹ ਵੀ ਇੰਨਾ ਕੁ ਸ਼ਬਦ ਅੱਜ ਖੋਲ੍ਹਣਾ ਪਿਆ ਕਿ ਜਿੰਨੇ ਕੁ ਗੁਰਮੁਖ ਪਿਆਰੇ ਜੱਦੋ ਜਹਿਦ ਕਰਦੇ ਐ, ਇਸ ਮਨ ਨੂੰ ਪੌਣ ਦੇ ਨਾਲੋਂ ਵੱਖਰਾ ਕਰ ਲੈਂਦੇ ਆ ਜਾਂ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਆ ਅਤੇ ਨਾਮ ਦੇ ਨਾਲ ਮਨ ਨੂੰ ਜੋੜਨ ਦੀ ਕੋਸ਼ਿਸ਼ ਜਿਹੜੇ ਗੁਰਮੁਖ ਕਰਦੇ ਐ, ਉਹਨਾਂ ਦੇ ਲਈ ਇਹ ਸ਼ਬਦ ਖੋਲ੍ਹਿਆ ਜਾਂਦਾ। ਅਜੇ ਤੇ ਜਿਹੜਾ ਗੁੱਝਾ ਭੇਦ ਹੈ ਨਾ, ਗੁੱਝਾ ਭੇਦ, ਅਸੀਂ ਕਿਵੇਂ ਉੱਥੇ ਜਾਣਾ, ਕੀ ਕਰਨਾ, ਉੱਥੋਂ ਦੀਆਂ ਨਿਸ਼ਾਨੀਆਂ ਕੀ ਨੇ, ਅਜੇ ਤੇ ਬਹੁਤ ਪਏ ਹੈ ਗੁਰਮੁਖ ਪਿਆਰਿਓ। ਅਸੀਂ ਤੇ ਜਿਹੜੀ ਮੁੱਢਲੀ ਸਹਾਇਤਾ ਹੈ, ਮੁੱਢਲੀ ਟ੍ਰੇਨਿੰਗ ਹੈ ਨਾ, ਜਿਹੜੀ ਮੁੱਢਲੀ ਟ੍ਰੇਨਿੰਗ ਹੈ, ਅਸੀਂ ਤੇ ਅਜੇ ਉਹ ਵੀ ਨਹੀਂ ਪਾਰ ਕਰ ਪਾਏ। ਜੇ ਸੰਗਤ ਚਾਹੁੰਦੀ ਹੈ ਕਿ ਅਸੀਂ ਪਾਰ ਕਰੀਏ, ਪਰ ਪਾਰ ਕਿੱਦਾਂ ਕਰਨਾ? ਪਾਰ ਉਹ ਕਰਦੇ ਹੈ ਜਿਹੜੇ ਹੁਕਮਾਂ ਨੂੰ ਮੰਨਦੇ ਹੈ, ਜਿਹੜੇ ਹੁਕਮਾਂ ਨੂੰ ਮੰਨਦੇ ਹੈ। ਕੱਲ੍ਹ ਦੋ ਸੌ, ਢਾਈ ਸੌ, ਦੋ ਸੌ, ਸਵਾ ਦੋ ਸੌ, ਦੋ ਸੌ ਦਸ 'ਤੇ ਸੰਗਤ ਪਹੁੰਚੀ ਸੀ, ਅੱਜ ਫਿਰ ਸਵਾ ਤਿੰਨ ਸੌ 'ਤੇ ਖੜ੍ਹੀ ਹੈ। ਇਹ ਇਹਨਾਂ ਨੇ ਫਿਰ ਪਹੁੰਚ ਹੀ ਜਾਣਾ ਨਾ ਉਸ ਦਰਗਾਹ 'ਤੇ। ਤੇ ਸ਼ਬਦ ਤੇ ਬਚਨ ਤੇ ਆਪਾਂ ਲਾਗੂ ਹੈ ਆਪਣੇ ਤੇ ਸਾਰਾ।
ਆਪਾਂ ਭੁੱਲਦੇ ਤੇ ਹੈ ਨਹੀਂ ਵੀ ਸਾਨੂੰ ਕੋਈ ਹੁਕਮ ਮਿਲਿਆ ਗੁਰਦੁਆਰਾ ਸਾਹਿਬ ਦੇ ਵੱਲੋਂ। ਇਸ ਕਰਕੇ ਅਸੀਂ ਅਵਸਥਾਵਾਂ ਪ੍ਰਾਪਤ ਕਰਨੀਆਂ ਚਾਹੁੰਦੇ ਹਾਂ। ਉਹ ਕਿੱਦਾਂ ਹੋਣਗੀਆਂ ਗੁਰਮੁਖ ਪਿਆਰਿਓ ਇਹ ਅਵਸਥਾਵਾਂ ਪ੍ਰਾਪਤ? ਅੱਜ ਤੇ Gurudwara Rog Niwaran Sahib ਨੇ ਮੰਗਿਆ ਕੁਛ ਨਹੀਂ ਹੈ, ਮੰਗਿਆ ਨਹੀਂ ਕੁਛ। ਅੱਜ ਤੇ ਸਿਰਫ ਐਨੇ ਵਚਨ ਹੋਏ ਆ ਕਿ ਭਾਈ ਕਿ ਸ਼ਾਮ ਸਵੇਰੇ ਸੁਣਨ ਵੇਲੇ ਜੋ ਕਥਾ ਸੁਣਨੀ ਹੈ ਉੱਥੇ ਚੱਲ ਜਾਓ, ਉੱਥੇ ਜਾ ਕੇ ਲਾਇਕ ਕਮੈਂਟ ਕਰ ਲਓ। ਉਹਦੇ ਨਾਲ ਬਾਕੀ ਜਿਹੜੀਆਂ ਸੰਗਤਾਂ, ਨਵੀਆਂ ਸੰਗਤਾਂ ਜੁੜਦੀਆਂ ਨੇ, ਉਹ ਵੇਖਦੀਆਂ ਨੇ ਕਿ ਇਸ ਦੇ ਨਾਲ ਕਿੰਨੇ ਕੁ ਸਬਸਕ੍ਰਾਈਬਰ ਜੁੜੇ ਹੋਏ ਆ, ਕਿੰਨਾ ਕੁ ਇਸ ਨੂੰ ਲਾਇਕ ਮਿਲਦੇ ਆ, ਕਿੰਨਾ ਕੁ ਲੋਕ ਇਸ ਚੈਨਲ ਨੂੰ ਪਸੰਦ ਕਰਦੇ ਆ। ਉਹ ਚੀਜ਼ਾਂ ਦੇਖਣ ਤੋਂ ਬਾਅਦ ਫਿਰ ਗੁਰਮੁਖ ਪਿਆਰੇ ਜੁੜਦੇ। ਕੱਲ੍ਹ ਪੂਰਾ ਜ਼ੋਰ ਲੱਗਿਆ ਸੀ ਸੰਗਤਾਂ ਦਾ, ਪ੍ਰਬੰਧਕਾਂ ਨੇ ਜ਼ੋਰ ਲਾਇਆ ਸੀ ਕਹਿ ਕਹਿ ਕੇ। ਕੱਲ੍ਹ ਪੱਚੀ ਲਾਇਕ ਕੀ ਪੱਚੀ ਕਮੈਂਟ ਸੀਗੇ, ਪੱਚੀ ਲਾਇਕ ਕਮੈਂਟ ਪੱਚੀ ਸੀਗੇ। ਇੰਨੀ ਸਾਡੀ ਉਹ ਕੀਤੇ ਨੇ, ਅਸੀਂ ਧਿਆਨ ਦਿੱਤਾ। ਕਮ ਸੇ ਕਮ ਹਜ਼ਾਰ ਬੰਦਾ, ਹਜ਼ਾਰ ਮੋਬਾਇਲ ਜੁੜਿਆ, ਬੰਦਾ ਤਾਂ ਛੱਡ ਦਿਓ, ਹਜ਼ਾਰ ਮੋਬਾਇਲ। ਚਲੋ ਮਾਲਕ ਮੁਬਾਰਕ ਹੋਵੇ ਸਾਨੂੰ ਸਾਡੇ ਸ਼ਬਦ, ਸਾਨੂੰ ਸਾਡਾ ਜਿਹੜਾ ਮਾਈਂਡ ਹੈ ਮੁਬਾਰਕ ਹੋਵੇ। ਇੱਕ ਗੱਲ ਨੂੰ ਯਾਦ ਰੱਖ ਲਿਓ, ਜੇ ਕਿਸੇ ਨੇ ਉਸ ਮੰਜ਼ਿਲ ਨੂੰ ਪ੍ਰਾਪਤ ਕਰਨਾ, ਉਹ ਤੇ ਫਿਰ ਸਾਡੇ ਗੁਰੂ ਨੇ ਇੱਕੋ ਹੀ ਗੱਲ ਕਹੀ ਹੈ, ਆਪ ਗਵਾਈਏ ਤਾਂ ਸੋਹ ਪਾਈਏ। ਅਸੀਂ ਤੇ ਕੁਝ ਹੈ ਹੀ ਨਹੀਂ, ਅਸੀਂ ਗਵਾ ਤਾਂ ਆਪਣੇ ਆਪ ਨੂੰ, ਪਰ ਆਪਣੇ ਗਵਾਉਣਾ ਤਾਂ ਦੂਰ ਦੀ ਗੱਲ ਹੈ, ਆਪਣੇ ਆਪ ਨੂੰ ਮਿਟਾਉਣਾ ਤੇ ਬੜੇ ਦੂਰ ਦੀ ਗੱਲ ਹੈ। ਅਸੀਂ ਤੇ ਇੰਨੇ ਕੁ ਵਚਨਾਂ ਨੂੰ ਵੀ ਨਹੀਂ ਅਜੇ ਪ੍ਰਵਾਨ ਕਰਦੇ, ਇੰਨੇ ਕੁ ਵਚਨਾਂ ਨੂੰ। ਇਸ ਕਰਕੇ ਜਿਨ੍ਹਾਂ ਨੇ ਉਸ ਮੰਜ਼ਿਲਾਂ ਨੂੰ, ਉਹ ਬੁਲੰਦੀਆਂ ਨੂੰ ਜਿਨ੍ਹਾਂ ਨੇ ਛੂਹਣਾ, ਉਹ ਗੁਰਮੁਖ ਪਿਆਰਿਓ ਆਪਣੇ ਆਪ ਨੂੰ ਗਵਾਉਣਾ ਸ਼ੁਰੂ ਕਰ ਦਿੰਦੇ। ਆਪ ਨੂੰ ਗਵਾਉਣ ਦਾ ਭਾਵ ਸਾਨੂੰ ਪਾਪ ਤੇ ਪੁੰਨ ਤੇ ਦੋਵਾਂ ਤੋਂ ਉੱਤੇ ਉੱਠਣਾ, ਅਸੀਂ ਖੁਸ਼ੀ ਤੇ ਗਮੀ ਤੋਂ ਉੱਤੇ ਉੱਠਣਾ, ਅਸੀਂ ਵਡਿਆਈ ਤੋਂ ਅਤੇ ਸਾਡੀ ਨਿੰਦਿਆ ਤੋਂ ਉੱਤੇ ਉੱਠਣਾ। ਸਾਨੂੰ ਜੋ ਕੋਈ ਮਰਜ਼ੀ ਕਹਿੰਦਾ ਰਵੇ, ਪਰ ਅਸੀਂ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਨਾ, ਬਲਕਿ ਗੁਰੂ ਦੇ ਨਿਮਾਣੇ ਸਿੱਖ ਹੋ ਕੇ ਇਹ ਗੱਲ ਨੂੰ ਕਹਿਣਾ ਕਿ ਜੇ ਗੁਰ ਝਿੜਕੈ ਤਾਂ ਮੀਠਾ ਲਾਗੈ, ਇਹ ਗੱਲ ਕਹਿਣੀ ਸੀ। ਪਰ ਇਹ ਗੱਲਾਂ ਵੀ ਕੋਈ ਜਿਹੜੀਆਂ ਰੰਗੀਆਂ ਰੂਹਾਂ ਨੇ, ਜਿਨ੍ਹਾਂ ਦੇ ਅੰਦਰ ਮਾਲਕ ਨੂੰ ਮਿਲਣ ਦੀ ਤੜਫ ਹੈ, ਜਿਨ੍ਹਾਂ ਦਾ ਸਾਧੂ ਸੰਤਾਂ ਦੇ ਨਾਲ ਮਿਲਾਪ ਹੋ ਜਾਂਦਾ, ਜਿਨ੍ਹਾਂ ਦੇ ਪਿਛਲੇ ਕੁਝ ਪੁੰਨ ਬੀਜੇ ਹੋਏ, ਉਹ ਸੰਗਤਾਂ ਇਹਨਾਂ ਬਚਨਾਂ ਨੂੰ ਸਵੀਕਾਰ ਕਰਦੀਆਂ ਨੇ। ਉਹ ਦੁੱਖ ਤੇ ਸੁੱਖ ਤੋਂ ਉੱਤੇ ਉੱਠਦੀਆਂ ਨੇ, ਉਹ ਲੋਕ ਲੱਜਾ ਤੋਂ ਉੱਤੇ ਉੱਠਦੇ ਹੈ। ਬਾਕੀ ਮੇਰੇ ਵਰਗੇ ਤੇ ਅਜੇ ਲੋਕ ਲੱਜਾ ਦੇ ਵਿੱਚ ਫਸੇ ਪਏ ਫਸੇ ਪਏ। ਐਦਾਂ ਦੇ ਹਾਲਾਤਾਂ ਨੂੰ ਦੇਖਦਿਆਂ ਹੁੰਦਿਆਂ ਫਿਰ ਉਦੋਂ ਮਹਿਸੂਸ ਹੁੰਦਾ ਕਿ ਗੁਰਮੁਖ ਪਿਆਰਿਆਂ ਦੀਆਂ ਡਿਊਟੀਆਂ ਲਾਈਆਂ ਜਾਣ, ਉਹ ਸੁਬਾਹ ਸ਼ਾਮ ਕਥਾ ਕਰਨ, ਜਿਵੇਂ ਆਮ ਗਰੁੱਪਾਂ ਦੇ ਵਿੱਚ ਚੱਲਦਾ। ਜਦੋਂ ਸਾਡੀ ਕੋਈ ਅਵਸਥਾ ਵੱਲ ਵਾਲੇ ਪਾਸੇ ਧਿਆਨ ਨਹੀਂ ਹੀ ਜਾਣਾ, ਧਿਆਨ ਹੀ ਨਹੀਂ ਦੇਣਾ ਅਸੀਂ। ਹਰ ਵਕਤ, ਹਰ ਘੜੀ, ਹਰ ਪਲ ਪਛਾਣ ਨੂੰ ਕਦਮ ਚੱਲਦਾ, ਪਛਾਣ ਨੂੰ। ਵਧਣਾ ਅੱਗੇ ਸੀ, ਬੁਲੰਦੀਆਂ ਨੂੰ ਅੱਗੇ ਨੂੰ ਛੂਹਣਾ ਸੀ, ਨਿੰਦਿਆ ਤੋਂ ਬਚਣਾ ਸੀ, ਡਰਨਾ ਸੀ ਕਿ ਮੈਨੂੰ ਕੋਈ ਕੀ ਕਹੇਗਾ, ਮੈਥੋਂ ਕਿਤੇ ਕੋਈ ਪਾਪ ਨਾ ਹੋ ਜਾਵੇ, ਮੈਥੋਂ ਕਿਤੇ ਗਲਤ ਵੇਖਿਆ ਨਾ ਜਾਵੇ, ਮੈਥੋਂ ਕਿਤੇ ਗਲਤ ਬੋਲਿਆ ਨਾ ਜਾਵੇ, ਮੈਥੋਂ ਕਿਤੇ ਕਿਸੇ ਦਾ ਦਿਲ ਨਾ ਦੁਖ ਜਾਵੇ। ਜਾਂ ਉਹ ਕੋਈ ਅਮੀਰ ਹੈ ਜਾਂ ਕੋਈ ਗਰੀਬ ਹੈ, ਮੇਰੇ ਕੋਲੋਂ ਕਿਸੇ ਦਾ ਵੀ ਦਿਲ ਨਾ ਦੁਖ ਜਾਵੇ। ਮੈਂ ਹਰ ਇੱਕ ਦੇ ਵਚਨ ਨੂੰ ਸੱਤ ਸੱਤ ਕਰਕੇ ਮੰਨਾਂ। ਜੇ ਕਿਤੇ ਮੇਰਾ ਮਾਲਕ ਸਾਡੇ ਅੰਦਰ ਇਹ ਸਮੱਤ ਬਖਸ਼ ਦਿੰਦਾ, ਸਾਨੂੰ ਮਾੜੇ ਕਰਮ ਕਰਨ ਤੋਂ ਡਰ ਲੱਗਦਾ, ਪਰਹੇਜ਼ ਕਰਨ ਦਾ ਸਾਨੂੰ ਸ਼ੌਕ ਪੈਦਾ ਪੈਦਾ ਹੋ ਜੇ ਕਿਤੇ, ਫਿਰ ਹੋ ਸਕਦਾ ਗੁਰਮੁਖ ਪਿਆਰਿਓ ਆਪਾਂ ਇਸ ਭਵਜਲ ਨੂੰ ਪਾਰ ਕਰ ਜਾਈਏ। ਕਿਤੇ ਸਾਡੇ ਪੂਰਬਲੇ ਕਰਮ ਜਾਗ ਆਉਣ, ਪੂਰਬਲੇ ਕਰਮ ਜਾਗ ਆਉਣ ਸਾਡੇ, ਜਾਂ ਇਹ ਕਹਿ ਲਈਏ ਕਿ ਜਿਹੜੇ ਆਪਾਂ ਜੁੜੇ ਜੁੜੇ ਸੀ ਗੁਰੂ ਘਰ ਦੇ ਨਾਲ, ਜਿਹੜੀ ਉਸ ਵਕਤ ਕਮਾਈ ਕੀਤੀ ਸੀ, ਜਿਹੜੀ ਉਸ ਵਕਤ ਘਾਲਣਾ ਘਾਲੀ ਸੀ, ਉਹ ਉਹ ਘਾਲਣਾ ਦਾ ਥੋੜ੍ਹਾ ਬਾਹਲਾ ਕਿਤੇ ਕਿਣਕਾ ਪ੍ਰਗਟ ਹੋ ਜੇ ਸਾਡੇ ਅੰਦਰ, ਜਾਂ ਕੋਈ ਪਿਛਲੀ ਘਾਲਣਾ ਦਾ ਪ੍ਰਗਟ ਹੋ ਜੇ। ਬਾਕੀ ਤੇ ਸਾਡੇ ਪੱਲੇ ਬਦਖੋਈ ਤੋਂ ਬਗੈਰ, ਨਿੰਦਿਆ ਤੋਂ ਬਗੈਰ, ਚੁਗਲੀਆਂ ਤੋਂ ਬਗੈਰ ਕੁਝ ਵੀ ਨਹੀਂ ਸਾਡੇ ਹਿੱਸੇ ਆਉਂਦਾ। ਇੱਕ ਗੱਲ ਯਾਦ ਰੱਖ ਲਿਓ ਗੁਰਮੁਖ ਪਿਆਰਿਓ, ਇਹ ਗੁਰੂ ਘਰ, ਇਹ ਗਰੁੱਪ ਸਿਰਫ ਉਹਨਾਂ ਰੂਹਾਂ ਦੇ ਲਈ ਹੈ ਜਿਹੜੀਆਂ ਉਹ ਦਰ ਨੂੰ ਲੱਭਣਾ ਚਾਹੁੰਦੀਆਂ ਨੇ, ਉਹ ਦਰ ਤੇ ਜਾਣਾ ਚਾਹੁੰਦੀਆਂ ਨੇ, ਜੋ ਮੁਕਤੀ ਨੂੰ ਪ੍ਰਾਪਤ ਕਰਨੀਆਂ ਚਾਹੁੰਦੀਆਂ ਨੇ। ਇਹ ਉਹਨਾਂ ਦੇ ਲਈ ਹੈ। ਬਾਕੀ ਜੀਵ ਸ਼ਾਇਦ ਇੱਥੇ ਬੈਠ ਕੇ ਉੱਦਾਂ ਹੀ ਵਕਤ ਬਰਬਾਦ ਕਰਦੇ ਆ, ਉੱਦਾਂ ਹੀ ਵਕਤ ਬਰਬਾਦ ਕਰਦੇ ਆ। ਇੱਥੇ ਮਿਲੇਗਾ ਸਿਰਫ ਤੋਂ ਸਿਰਫ ਉਹਨਾਂ ਨੂੰ ਜਿਹੜੇ ਹੁਕਮ ਦੇ ਪਾਬੰਦ, ਜਿਹੜੇ ਬਚਨਾਂ ਨੂੰ ਕਮਾਉਣਾ ਜਾਣਦੇ ਆ। ਉਹਨਾਂ ਲਈ ਗੁਰੂ ਦੇ ਘਰ ਦੇ ਵਿੱਚ ਜਗ੍ਹਾ ਹੈ ਗੁਰਮੁਖ ਪਿਆਰੇ।
ਉਹਨਾਂ ਕੋਲ ਉਹਨਾਂ ਦੇ ਲਈ ਜਗ੍ਹਾ ਹੈ ਮੇਰੇ ਮਾਲਕ ਦੇ ਦਰ ਦੇ ਉੱਤੇ। ਪਰ ਜਿਹੜੇ ਆਪ ਹੁਦਰੀਆਂ ਕਰਦੇ ਆ, ਉਹਨਾਂ ਦੇ ਲਈ ਦਰਗਾਹ ਦੇ ਵਿੱਚ ਥਾਂ, ਗੁਰਦੁਆਰਾ ਸਾਹਿਬ ਦੇ ਵਿੱਚ ਥਾਂ, ਮਾਲਕ ਦੇ ਦਿਲ ਦੇ ਵਿੱਚ ਥਾਂ ਨਾਮੁਮਕਿਨ ਨਹੀਂ, ਬੜਾ ਮੁਸ਼ਕਲ ਹੈ, ਬੜਾ ਮੁਸ਼ਕਲ ਹੈ। ਸਮਾਂ ਹੋ ਗਿਆ ਗੁਰਮੁਖ ਪਿਆਰੇ, ਅੱਜ ਦੀ ਸਿਰਫ ਇਹੀ ਹਾਜ਼ਰੀ ਮਨਜ਼ੂਰ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਸ਼ੁਰੂ। ਵਾਹਿ।